ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, ਦੇਹ ਸਿਵਾ ਬਰ ਮੋਹ ਇਹੈ ਸੁਭ ਕਰਮਨ ਤੇ ਕਬਹੂੰ ਨਾ ਟਰੋਂ। ਸੋ ਇਹ ਸ਼ਬਦ ਗਾਇਆ ਹੈ Moh Rafi ਫਿਲਮ ਨਾਨਕ ਨਾਮ ਜਹਾਜ਼ ਵਿੱਚ। ਸੋ ਇਸ ਦੀ ਸ਼ਬਦ ਰਿਕੁਐਸਟ ਆਈ ਸੀ ਸਾਧ ਸੰਗਤ ਵੱਲੋਂ। ਸੋ ਇਸ ਦਾ ਟਿਊਟੋਰੀਅਲ ਦੇਖ ਲੈਂਦੇ ਹਾਂ। ਇਹ ਤਾਲ ਹੈ ਜੀ ਕੈਰਵਾ ਅੱਠ ਮਾਤਰਾ। ਲਓ ਜੀ, ਪਹਿਲੇ ਪੰਕਤੀ ਨੂੰ ਗਾਇ ਗਾਇਨ ਕਰਕੇ ਦੇਖ ਲੈਂਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਠੀਕ ਹੈ ਜੀ। ਦੇਹ ਸਿਵਾ ਬਰ ਮੋਹਿ ਇਹੈ ਸ਼ੁਭ ਕਰਮਨ ਤੇ ਕਬਹੂੰ ਨ ਟਰੋਂ। ਸੋ ਇਸ ਤਰ੍ਹਾਂ ਹੈ। ਹੁਣ ਸਾਧ ਸੰਗਤ ਜੀ, ਅਗਲੀ ਪੰਕਤੀ ਹੈ ਜੀ, ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਨੂੰ ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਇਸ ਦੀਆਂ ਸੁਰਾਂ ਦੇਖ ਲੈਂਦੇ ਹਾਂ। ਨਾ ਡਰੋ, ਨਾ ਡਰੋ, ਰੇ ਤਾਰ ਸਪਤਕ ਵਿੱਚ ਤਿੰਨ ਵਾਰੀ ਵੱਜੇਗਾ। ਨਾ ਡਰੋ ਅਰ ਸੋ ਜਬ, ਅਰ ਸੋ ਜਬ, ਅਰ ਸੋ ਰੇ ਰੇ, ਫਿਰ ਜਬ ਜਬ ਰੇ ਸਾ, ਅਰ ਸੋ ਜਬ ਰੇ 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 ਸਾ, ਫਿਰ ਜਾਏ ਲਰੋ, ਜਾਏ ਲਰੋ, ਜਾਏ ਸਾ ਤਾਰ ਸਪਤਕ ਵਿੱਚ ਨੀ ਕੋਮਲ, ਜਾਏ ਲਰੋ, ਲਰੋ ਲਰੋ, ਨੀ ਕੋਮਲ ਦੋਨੋਂ ਵਾਰ। ਫਿਰ ਨਿਸ਼ਚੈ ਕਰ ਆਪਣੀ ਜੀਤ ਕਰੋ। ਹੁਣ ਦੇਖਦੇ ਹਾਂ ਨਿਸ਼ਚੈ, ਨਿਸ਼ਚੈ ਕਰ, ਨਿਸ ਚੈ ਕਰ ਨੀ, ਸਭ ਪੂਰਾ ਨੀ ਔਰ ਧਾ ਦੋਨੋਂ ਕੋਮਲ ਹੀ ਹੈ ਸਾਰੇ ਸੁਰਾਂ ਵਿੱਚ। ਨੀ ਨੀ ਧਾ ਧਾ ਧਾ, ਨਿਸ ਚੈ ਕਰ ਨੀ ਨੀ ਧਾ ਧਾ ਧਾ, ਨਿਸਚੈ ਕਰ ਨੀ ਨੀ ਧਾ ਧਾ ਧਾ। ਆਪਣੀ ਆਪਣੀ ਧਾ ਕੋਮਲ ਮਾ ਤੀਵਰ ਦੋ ਵਾਰ, ਆਪਣੀ ਧਾ ਮਾ ਮਾ ਆਪਣੀ, ਇੱਕ ਸੁਰ ਹੋਰ ਨਾਲ ਲਗਾਉਣੀ ਹੈ, ਆਪਣੀ ਅਪ ਆਪਣੀ ਧਾ ਮਾ ਮਾ ਧਾ। ਜੀਤ ਕਰੂੰ, ਜੀਤ ਮਾ ਤੀਵਰ ਧਾ ਕੋਮਲ ਫਿਰ ਮਾ, ਜੀਤ ਮਾ ਧਾ ਮਾ ਕਰੋ ਮਾ ਮਾ ਕਰੋ। ਫਿਰ ਉਸ ਤੋਂ ਬਾਅਦ ਦੁਬਾਰਾ ਇੱਕ ਪੰਕਤੀ ਪੜ੍ਹਨੀ ਹੈ, ਫਿਰ ਲਾਸਟ ਵਿੱਚ ਜੀਤ ਕਰੋ, ਫਿਰ ਗਾ ਕੋਮਲ ਤੇ ਰੇ। ਫਿਰ ਉਸ ਤੋਂ ਬਾਅਦ ਦੇਹ ਸਿਵਾ ਬਰ ਮੋਹੇ, ਇਸ ਨੂੰ ਵੀ ਪਹਿਲਾਂ ਗਾਇਨ ਕਰਕੇ ਦੇਖ ਲੈਂਦੇ ਹਾਂ। ਦੇਹ ਸਿਵਾ ਬਰ ਮੋਹੇ, ਦੇਹ ਸਿਵਾ ਬਰ ਮੋਹੇ। ਸੋ ਪਹਿਲੇ ਦੇਹ ਸਿਵਾ ਬਰ ਮੋਹੇ ਫਸਟ ਟਾਈਮ ਕਿੱਦਾਂ ਹੈ, ਉਸ ਵਿੱਚ ਇੱਕੋ ਹੀ ਸੁਰ ਲੱਗਣੀ ਹੈ ਰੇ। ਦੇਹ ਸਿਵਾ ਬਰ ਮੋਹੇ। ਆਪ ਇਸ ਨੂੰ ਉਂਗਲੀ ਨੂੰ ਇੱਕੋ ਜਗ੍ਹਾ ਰੱਖ ਕੇ ਵੀ ਗਾ ਸਕਦੇ ਹੋ। ਦੇਹ ਸਿਵਾ ਬਰ ਮੋਹੇ, ਇੱਦਾਂ ਵੀ ਗਾ ਸਕਦੇ ਹਾਂ, ਦੇਹ ਸਿਵਾ ਬਰ ਮੋਹੇ। ਫਿਰ ਦੂਸਰੀ ਵਾਰ ਗਾਉਣਾ ਹੈ ਦੇਹ ਸਿਵਾ ਬਰ, ਦੇਹ ਸਿਵਾ, ਇੱਕੋ ਹੀ ਸੁਰ ਹੈ, ਗਾ ਕੋਮਲ ਚਾਰ ਵਾਰੀ ਦੇਹ ਸਿਵਾ, ਫਿਰ ਬਰ, ਬਰ ਗਾ ਕੋਮਲ ਰੇ। ਮੋਹੇ, ਮੋਹੇ ਵਾਸਤੇ ਦੋ ਵਾਰੀ ਮਾ ਮਾ। ਠੀਕ ਹੈ ਜੀ, ਹੁਣ ਇਸ ਦਾ ਦੇਖਦੇ ਹਾਂ ਅੰਤਰਾ। ਸੋ ਅੱਗੇ ਪੰਕਤੀ ਹੈ, ਅਰ ਸਿੱਖ ਹੋਂ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋ ਉਚਰੋ। ਅਰ ਸਿੱਖ ਹੋਂ ਆਪਣੇ ਹੀ ਮਨ ਕੋ ਇਹ ਲਾਲਚ ਹੋਂ ਗੁਣ ਤੋ ਉਚਰੋ। ਸੋ ਇਹਦੇ ਵਿੱਚ ਬਹੁਤ ਹੀ ਘੱਟ ਪੰਕਤੀਆਂ ਯੂਜ਼ ਹੋਈਆਂ ਹਨ। ਸੋ ਪਹਿਲੇ ਦੇਖਦੇ ਹਾਂ ਅਰ ਸਿੱਖ ਹੋਂ ਆਪਣੇ ਹੀ ਮਨ ਕੋ, ਇੱਕੋ ਹੀ ਸੁਰ ਹੈ, ਅਰ ਸਿੱਖ ਹੋਂ ਆਪਣੇ ਹੀ ਮਨ ਕੋ। ਇਸ ਨੂੰ ਚਾਹੇ ਆਪ ਇੱਕੋ ਹੀ ਜਗ੍ਹਾ ਰੱਖ ਲਓ, ਅਰ ਸਿੱਖ ਹੋਂ ਆਪਣੇ ਹੀ ਮਨ ਕੋ, ਅਰ ਸਿੱਖ ਹੋਂ ਆਪਣੇ ਹੀ ਮਨ ਕੋ। ਠੀਕ ਹੈ ਜੀ। ਇਹ ਲਾਲਚ ਹੋ ਗੁਣ ਤੋਂ ਉਚਰੋ। ਹੁਣ ਦੇਖਦੇ ਹਾਂ, ਇਹ ਸਿਰਫ ਇੱਕੋ ਸੁਰ ਲੱਗਣੀ ਹੈ, ਇਹ ਬਾਕੀ ਪੂਰਾ ਗਾ ਕੋਮਲ। ਇਹ ਲਾਲਚ ਹੋ ਗੁਣ ਤੋਂ ਉਚਰੋ, ਇਹ ਲਾਲਚ ਹੋ ਗੁਣ ਤੋਂ ਉਚਰੋ।
ਠੀਕ ਹੈ। ਆਓ ਜੀ, ਹੁਣ ਅਗਲੀ ਪੰਕਤੀ ਗਾਇਨ ਕਰਕੇ ਦੇਖ ਲੈਂਦੇ ਹਾਂ। ਜਬ ਆਵ ਕੀ ਔਧ ਨਿਧਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। ਜਬ ਆਵ ਕੀ ਔਧ ਨਿਧਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। ਤਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਸੋ ਇਸਨੇ ਸੁਰਾਂ ਬਹੁਤ ਘੱਟ ਯੂਜ਼ ਹੋਈਆਂ ਹਨ ਇਸ ਵਿੱਚ। ਸੋ ਆਓ ਦੇਖਦੇ ਹਾਂ। ਜਬ ਜਬ ਆਵ ਕੀ ਔਧ ਨਿਧਾਨ ਬਨੇ, ਪਹਿਲਾਂ ਦੇਖਦੇ ਹਾਂ। ਜਬ ਆਵ ਕੀ ਔਧ ਨਿਧਾਨ ਬਨੇ। ਸੋ ਆਵ ਕੀ ਔਧ ਨਿਧਾਨ ਬਨੇ, ਤੁਸੀਂ ਇਸ ਆਪ ਇਸ ਤੋਂ ਨੋਟੇਸ਼ਨਸ ਵੀ ਦੇਖ ਸਕਦੇ ਹੋ ਕਿਤਨੀ ਵਾਰੀ ਮਾਵਾਂ ਇਸ ਨੂੰ ਮਾਂ ਨੂੰ ਪ੍ਰੈਸ ਕਰਨਾ ਹੈ। ਬਾਕੀ ਦੇ ਕੋਈ ਇੰਨਾ ਜ਼ਰੂਰੀ ਵੀ ਨਹੀਂ ਹੈ, ਆਪ ਸਿਰਫ ਇੱਕ ਵਾਰੀ ਇਸ ਨੂੰ ਦਬਾ ਕੇ ਰੱਖੋਗੇ ਤਾਂ ਕੰਟੀਨਿਊ ਆਪ ਗਾ ਸਕਦੇ ਹੋ। ਜਬ ਆਵ ਕੀ ਔਧ ਨਿਧਾਨ ਬਨੇ, ਠੀਕ ਹੈ ਜੀ। ਜਬ ਆਵ ਕੀ ਔਧ ਨਿਧਾਨ ਬਨੇ, ਇੱਦਾਂ ਕਰ ਸਕਦੇ ਹੋ। ਫਿਰ ਅਤ ਹੀ ਰਣ ਮੈਂ ਤਬ ਜੂਝ ਮਰੋ, ਅਤ ਹੀ ਰਣ ਮੈਂ ਤਬ ਜੂਝ ਮਰੋ। ਅਤ ਅਤ ਵਾਸਤੇ ਗ ਕੋਮਲ, ਫਿਰ ਪੂਰਾ ਪ ਇੱਕੋ ਹੀ ਸਵਰ ਵੱਜਣੀ ਹੈ। ਅਤ ਹੀ ਰਣ ਮੈਂ ਤਬ ਜੂਝ ਮਰੋ, ਠੀਕ ਹੈ ਜੀ। ਅਤ ਹੀ ਰਣ ਮੈਂ ਤਬ ਜੂਝ ਮਰੋ। ਫਿਰ ਅੱਗੇ ਦੇਖਦੇ ਹਾਂ, ਦੁਬਾਰਾ ਬੋਲਣਾ ਹੈ। ਅਤ ਹੀ ਰਣ ਮੈਂ ਤਬ ਜੂਝ ਮਰੂੰ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਮਾਂ ਅਤ, ਫਿਰ ਉਸ ਤੋਂ ਬਾਅਦ ਧਾ ਇਕੱਲਾ ਹੀ ਵੱਜਣਾ। ਅਤ ਹੀ ਰਣ ਮੈਂ ਤਬ ਜੂਝ ਮਰੂੰ। ਫਿਰ ਇੱਕ ਵਾਰੀ ਹੋਰ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਅਤ ਇੱਥੇ ਪ ਅਤ, ਅਗਲੀ ਵਾਰ ਫਿਰ ਹੀ ਰਣ ਮੈਂ ਨੀ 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 ਕੋਮਲ। ਅਤ ਅਤ ਵਾਸਤੇ ਪੀ ਪ, ਫਿਰ ਹੀ ਰਨ ਮੈਂ ਨੀ ਕੋਮਲ, ਚਾਰ ਵਾਰੀ। ਹੀ ਰਨ ਮੈਂ ਤਬ ਰੇ ਤਾਰ ਸਪਤਕ ਵਿੱਚ ਤਬ ਜੂਝ ਮਰੋ, ਜੂਝ ਮਰੋ, ਨੀ ਕੋਮਲ। ਫਿਰ ਉਸ ਤੋਂ ਬਾਅਦ ਜਿੱਦਾਂ ਅਸੀਂ ਪਹਿਲੇ ਬੋਲਿਆ ਸੀ ਬੋਲੇ ਸੋ ਨਿਹਾਲ, ਫਿਰ ਉਹੀ ਸੇਮ ਉਸ ਤੋਂ ਬਾਅਦ ਬੋਲੇ ਸੋ ਨਿਹਾਲ ਬੋਲਣਾ ਹੈ ਤੇ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਸੋ ਇਸ ਤਰ੍ਹਾਂ ਆਪਣੇ ਫਿਰ ਉਸ ਤੋਂ ਬਾਅਦ ਦੇਹ ਸਿਵਾ ਔਰ ਮੋਹਿ ਹੈ।
ਸੋ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਤੋਂ ਅਗਲੀਆਂ ਕੁਝ ਪੰਕਤੀਆਂ ਹਨ ਜਿਹੜੀਆਂ ਕਿ ਦੂਸਰੇ ਹੋਰ ਸ਼ਬਦਾਂ 'ਚੋਂ ਉਹਨਾਂ ਨੇ ਜਾਂ ਦੂਸਰੇ ਸ਼ਲੋਕ ਲਏ ਹਨ। ਸੋ ਆਪ ਉਹਨਾਂ ਨੂੰ ਫਿਰ ਤੋਂ ਸਾਧ ਸੰਗਤ ਜੀ, ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਹੋਰ ਕੁਝ ਪੰਕਤੀਆਂ ਉਹਨਾਂ ਨੇ ਹੋਰ ਅੰਗਾਂ ਤੋਂ ਲਈਆਂ ਹਨ, ਸੋ ਉਹ ਵੀ ਆਪ ਦੇ ਲਈ ਇੱਥੇ ਟਿਊਟੋਰੀਅਲ ਵਿੱਚ ਪਾਇਆ ਹੋਇਆ ਹੈ ਕੰਪਲੀਟਲੀ। ਸੋ ਉੱਥੋਂ ਆਪ ਦੇਖ ਕੇ ਗਾਇਨ ਕਰ ਸਕਦੇ ਹੋ। ਸੋ ਇਹਨਾਂ ਦੇ ਸਵਰ ਸੇਮ ਹੀ ਹਨ ਸਾਰੇ ਅੰਤਰਿਆਂ ਦੇ। ਸੋ ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ ਸਾਧ ਸੰਗਤ ਜੀ। ਸੋ ਆਪ ਨੂੰ ਆਪਣਾ ਵੀਡੀਓ ਬਣਾ ਕੇ ਭੇਜਤਾ ਜਾਏਗਾ। ਔਰ ਸਾਧ ਸੰਗਤ ਜੀ, ਜਿਤਨਾ ਹੋ ਸਕੇ ਆਪ ਸਾਰੇ ਗਾਮਾ ਪਾ ਧਾ ਨੀ ਸਾ ਸਰਗਮ ਦੀ ਪ੍ਰੈਕਟਿਸ ਜ਼ਰੂਰ ਕਰੋ ਹਰ ਰੋਜ਼, ਕਿਉਂਕਿ ਇਸ ਨਾਲ ਆਪਦਾ ਸਵਰ ਬਹੁਤ ਸੁਰੀਲਾ ਹੋ ਜਾਏਗਾ ਅਤੇ ਆਪ ਨੂੰ ਖੁਦ ਹੀ ਸਮਝ ਵਿੱਚ ਆਏਗਾ ਕਿ ਮੇਰੀ ਆਵਾਜ਼ ਵਿੱਚ ਕੁਝ ਫਰਕ ਆ ਗਿਆ। ਆਪ ਨੂੰ ਆਪਣੀ ਆਵਾਜ਼ ਖੁਦ ਸੁਣਨ ਵਾਸਤੇ ਅੱਛਾ ਲੱਗੇਗਾ। ਅਤੇ ਆਪਦਾ ਜੋ ਆਪਦਾ ਸ਼ਿਕਾਇਤ ਹੁੰਦੀ ਹੈ ਕਿ ਅਸੀਂ ਇਸ ਤੋਂ ਸਵਰ ਤੋਂ ਉੱਪਰ ਨਹੀਂ ਗਾ ਸਕਦੇ ਜਾਂ ਥੱਲੇ ਨਹੀਂ ਗਾ ਸਕਦੇ, ਉਹ ਸਭ ਆਪਦਾ ਪ੍ਰੋਬਲਮ ਖਤਮ ਹੋ ਜਾਏਗੀ। ਸਰਗਮ ਪ੍ਰੈਕਟਿਸ ਕਰਨ ਨਾਲ ਆਪਦਾ ਹਾਇਰ ਅਤੇ ਲੋਅਰ ਨੋਟਸ ਵਿੱਚ ਆਪਦੀ ਰੇਂਜ ਕਾਫੀ ਵੱਧ ਜਾਏਗੀ। ਔਰ ਜਿਤਨਾ ਹੋ ਸਕੇ ਸਾਹ ਦੇ ਉੱਪਰ ਹਰ ਰੋਜ਼ ਘੱਟ ਤੋਂ ਘੱਟ ਪੰਜ ਦਸ ਮਿੰਟ ਪ੍ਰੈਕਟਿਸ ਕਰੋ। ਸਾਹ ਜਿਹੜਾ ਸਵਰ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਤੋ ਵੈਸੇ ਆਪ ਸਰਗਮ 'ਤੇ ਹੋ ਸਕੇ ਘੰਟਾ ਜੇ ਕਰ ਸਕਦੇ ਹੋ ਤਾਂ ਬਹੁਤ ਅੱਛੀ ਗੱਲ ਹੈ। ਅੰਮ੍ਰਿਤ ਵੇਲਾ ਸਭ ਤੋਂ ਬੈਸਟ ਟਾਈਮ ਹੈ, ਨਹੀਂ ਤਾਂ ਫਿਰ ਜਦ ਵੀ ਆਪ ਨੂੰ ਟਾਈਮ ਮਿਲੇ। ਔਰ ਆਪ ਖੁਦ ਹੀ ਉਸਦਾ ਰਿਜ਼ਲਟਸ ਦੇਖ ਲੈਣਾ, ਕਿਸੇ ਨੂੰ ਇਸ ਦੇ ਬਾਰੇ ਬੋਲਣ ਦੀ ਜ਼ਰੂਰਤ ਨਹੀਂ ਹੈ। ਤੋ ਆਪ ਨੂੰ ਸੰਗਤ ਵੀ ਆਪ ਦਾ ਆਵਾਜ਼ ਸੁਣਨ ਤੋਂ ਬਾਅਦ ਆਪ ਨੂੰ ਜ਼ਰੂਰ ਕਹੇਗੀ ਕਿ ਆਪ ਦਾ ਆਵਾਜ਼ ਵਿੱਚ ਬਹੁਤ ਫਰਕ ਪੈ ਗਿਆ। ਜਿਨ੍ਹਾਂ ਦੀ ਆਵਾਜ਼ ਵਿੱਚ ਕੁਝ ਕੰਪਨ ਆਉਂਦੀ ਹੈ, ਸੋ ਉਹ ਵੀ ਖਤਮ ਹੋ ਜਾਏਗੀ। ਦਾਸ ਦੀ ਵੀ ਇਹ ਬਹੁਤ ਵੱਡੀ ਪ੍ਰੋਬਲਮ ਸੀ, ਸੋ ਆਵਾਜ਼ ਵਿੱਚ ਕੰਪਨ ਆ ਜਾਂਦੀ ਸੀ ਜਦੋਂ ਗਾਉਣ ਲੱਗੇ, ਸੋ ਉਹ ਸਭ ਇਸ ਨਾਲ ਹੀ ਠੀਕ ਹੋਇਆ ਹੈ। ਸੋ ਆਪ ਵੀ ਇਸ ਦਾ ਰਿਆਜ਼ ਜ਼ਰੂਰ ਕਰੋ, ਕਿਉਂਕਿ ਕਿਤਨਾ ਵੀ ਦੁਨੀਆ ਦਾ ਵੱਡਾ ਕਲਾਕਾਰ ਗਾਉਣ ਵਾਲਾ ਹੈ, ਉਹ ਸਰਗਮ ਦੀ ਪ੍ਰੈਕਟਿਸ ਕਦੇ ਨਹੀਂ ਛੱਡਦੇ, ਕਿਉਂਕਿ ਉਸ ਨਾਲ ਹੀ ਉਹਨਾਂ ਦਾ ਜੀਵਨ ਹੈ, ਉਹਨਾਂ ਦੀ ਆਵਾਜ਼ ਜਿਹੜੀ ਬਰਕਰਾਰ ਰਹਿੰਦੀ ਹੈ ਅਤੇ ਉਸ ਵਿੱਚ ਪਾਵਰ ਰਹਿੰਦੀ ਹੈ। ਸੋ ਇਹ ਜ਼ਰੂਰ ਆਪ ਕਰਨਾ। ਸੋ ਬਾਕੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਆਪ ਇਤਨਾ ਸਹਿਯੋਗ ਦੇ ਰਹੇ ਹੋ।
ਸੋ ਟਿਊਟੋਰੀਅਲਸ ਵਿੱਚ ਆਪਦੇ ਲਾਈਕਸ ਕਾਫੀ ਹੁੰਦੇ ਹਨ। ਸੋ ਇਸ ਨਾਲ ਹੋਰ ਤਾਂ ਕੁਛ ਨਹੀਂ, ਦਾਸ ਨੂੰ ਹੀ ਹਿੰਮਤ ਮਿਲਦੀ ਹੈ। ਬਾਕੀ ਤਾਂ ਇਹ ਪਰਮੇਸ਼ਰ ਦੀ ਖੇਡ ਹੈ, ਇਸ ਵਿੱਚ ਇਤਨਾ ਜ਼ਿਆਦਾ ਇਹ ਸਭ ਚੀਜ਼ਾਂ ਦੇਖਣ ਦਾ ਕੋਈ ਮਤਲਬ ਨਹੀਂ ਹੈ, ਕਿਉਂਕਿ ਜੇ ਕੋਈ ਇੱਕ ਵੀ ਬੱਚਾ ਜਾਂ ਕੋਈ ਵੀ ਗੁਰੂ ਪਿਆਰਾ ਸਿੱਖ ਲੈਂਦਾ ਹੈ ਸ਼ਬਦ, ਤਾਂ ਉਸਦਾ ਬਹੁਤ ਵੱਡਾ ਫਲ ਹੈ। ਸੋ ਸਾਧ ਸੰਗਤ ਜੀ, ਇਹ ਫਲ ਸਭ ਆਪ ਨੂੰ ਮੁਬਾਰਕ। ਸਾਧ ਸੰਗਤ ਜੀ, ਆਪ ਇਸ ਨੂੰ ਵੀਡੀਓ ਨੂੰ ਜਿੰਨਾ ਹੋ ਸਕੇ ਫੋਰਵਰਡ ਕਰਦੇ ਰਹਿਣਾ, ਤਾਂ ਕਿ ਪਰਮੇਸ਼ਰ ਆਪ ਨੂੰ ਇਸ ਦਾ ਫਲ ਦੇਵੇ। ਇੱਕ ਇੱਕ ਸ਼ਬਦ ਸਿਖਾਉਣ ਦਾ ਸਾਧ ਸੰਗਤ ਜੀ ਸੱਤ ਸੋਨੇ ਦੇ ਮੰਦਰ ਦੇ ਬਰਾਬਰ ਉਸ ਦਾ ਫਲ ਹੈ। ਸੋ ਆਪ ਸੋਚ ਲਓ ਕਿ ਆਪ ਦੇ ਕਿਤਨੇ ਮੰਦਰ ਬਣ ਜਾਣਗੇ। ਸੋ ਆਪ ਨੂੰ ਸਾਰੇ ਮੰਦਰ ਆਪ ਸਭ ਦੇ ਚਰਨਾਂ ਵਿੱਚ ਦਾਸ ਵੱਲੋਂ ਪਰਮੇਸ਼ਰ ਨੂੰ ਅਰਦਾਸ ਹੈਗੀ ਕਿ ਆਪ ਦੇ ਝੋਲੀ ਵਿੱਚ ਇਹ ਸਭ ਪਾ ਦੇਣ। ਉਸ ਦੇ ਬਦਲੇ ਸਾਧ ਸੰਗਤ ਜੀ, ਆਪ ਦਾਸ ਲਈ ਨਾਮ ਦੀ ਦਾਤ ਵਾਸਤੇ ਅਰਦਾਸ ਕਰ ਦੇਣਾ ਬਸ, ਕਿ ਪਰਮੇਸ਼ਰ ਆਪਣੇ ਚਰਨਾਂ ਨਾਲ ਜੋੜੀ ਰੱਖੇ। ਸੋ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਦਿਓ ਸੱਜਣ ਅਸੀਸੜੀਆਂ, ਜਿਉ ਹੋਏ ਸਾਹਿਬ ਸਿਉ ਮੇਰ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।